ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਾਂ ਸਤੰਬਰ ਦਿਨ ਸ਼ੁੱਕਰਵਾਰ ਵੀਹ ਸੌ ਪੱਚੀ, ਸਮਾਂ ਹੈਗਾ ਜੀ ਦਸ ਵੱਜ ਕੇ ਸੋਲਾਂ ਮਿੰਟ ਦਾ ਸਵੇਰ ਦਾ, ਅਤੇ ਆਪਾਂ ਆਏ ਹਾਂ ਜੀ ਘੱਗਰ ਦਰਿਆ ਖਨੌਰੀ ਦੇ ਉੱਤੇ ਖੜ੍ਹੇ ਹਾਂ ਜੀ ਇਸ ਟਾਈਮ ਖਨੌਰੀ ਘੱਗਰ ਦਰਿਆ 'ਤੇ, ਜਿੱਥੇ ਆਪਾਂ ਹਰ ਰੋਜ਼ ਆ ਕੇ ਵੀਡੀਓ ਪਾਉਂਦੇ ਹਾਂ ਤਾਂ ਜੋ ਆਪਾਂ ਨੂੰ ਘੱਗਰ ਦਰਿਆ ਦੇ ਪਾਣੀ ਬਾਰੇ ਅਪਡੇਟ ਮਿਲਦੀ ਰਹੇ ਹਰ ਰੋਜ਼। ਅਤੇ ਆਜੋ ਦੂਜੇ ਪਾਸੇ ਚੱਲਦੇ ਹਾਂ ਆਪਾਂ। ਇੱਥੇ ਨਿਸ਼ਾਨ ਲੱਗਿਆ ਹੋਇਆ ਜੀ ਪਾਣੀ ਦੇ ਨਾਪ ਦਾ, ਗੇਜ ਲੱਗੀ ਹੋਈ ਹੈ ਜੀ, ਅਤੇ ਵੇਖੋ ਤੁਸੀਂ ਪਾਣੀ ਦਾ ਲੈਵਲ ਕਿੰਨਾ ਚੱਲਦਾ ਪਿਆ ਜੀ ਅੱਜ। ਅਤੇ ਖੁਸ਼ੀ ਦੀ ਗੱਲ ਇਹ ਆ ਸਾਰੇ ਭਰਾਵਾਂ ਲਈ ਕਿ ਪਾਣੀ ਨੂੰ ਮੋੜਾ ਪੈਣਾ ਸ਼ੁਰੂ ਹੋ ਗਿਆ ਜੀ। ਕੱਲ੍ਹ ਦਾ ਮੋੜਾ ਪੈਂਦਾ ਪਿਆ, ਪਹਿਲਾਂ ਦੋ ਇੰਚ ਘਟਿਆ ਸੀ ਕੱਲ੍ਹ ਪਾਣੀ, ਹੁਣ ਰਾਤੋਂ ਰਾਤ ਛੇ ਇੰਚ ਪਾਣੀ ਘਟ ਗਿਆ ਜੀ। ਅਤੇ ਹੁਣ ਚੱਲਦਾ ਪਿਆ ਜੀ ਪਾਣੀ ਸੱਤ ਸੌ ਪੰਜਾਹ ਫੁੱਟ ਅਤੇ ਤਿੰਨ ਇੰਚ, ਇੰਨਾ ਪਾਣੀ ਘਟ ਚੁੱਕਿਆ ਜੀ। ਛੇ ਇੰਚ ਪਾਣੀ ਘਟਿਆ ਜੀ ਰਾਤੋਂ ਰਾਤ, ਬੜੀ ਖੁਸ਼ੀ ਦੀ ਗੱਲ ਹੈ ਜੀ। ਅਤੇ ਵੇਖ ਸਕਦੇ ਹੋ ਤੁਸੀਂ ਪਾਣੀ ਵੀ ਪਹਿਲਾਂ ਨਾਲੋਂ ਨਿੱਤਰ ਚੁੱਕਿਆ ਅਤੇ ਸਾਰੇ ਵੀਰਾਂ ਲਈ ਖੁਸ਼ੀ ਦੀ ਖਬਰ ਹੈ ਜੀ। ਘੱਗਰ ਦਰਿਆ 'ਤੇ ਵੱਸਦੇ ਕੰਢੇ ਦੇ ਪਿੰਡ ਨੇ ਜਿਹੜੇ, ਉਹਨਾਂ ਦਾ ਵੀ ਫਿਕਰ ਮੁੱਕੇਗਾ ਜੀ। ਘੱਗਰ ਦਰਿਆ ਹੁਣ ਮੋੜਾ ਪੈਣਾ ਸ਼ੁਰੂ ਹੋ ਗਿਆ, ਪਾਣੀ ਘਟਣਾ ਸ਼ੁਰੂ ਹੋ ਗਿਆ ਜੀ ਅਤੇ ਮੌਸਮ ਵੀ ਸਾਫ਼ ਹੈ। ਅੱਗੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ ਸਾਰਿਆਂ ਨੂੰ, ਵਾਹਿਗੁਰੂ ਕਿਰਪਾ ਕਰੇ ਜੀ ਸਾਰਿਆਂ 'ਤੇ, ਅਤੇ ਪਾਣੀ ਛੇਤੀ ਤੋਂ ਛੇਤੀ ਘੱਗਰ ਦਰਿਆ ਦਾ ਲਹਿ ਜਾਵੇ ਤਾਂ ਜੋ ਸਾਰੇ ਜਣੇ ਬੇਫਿਕਰੇ ਹੋ ਕੇ ਆਪੋ ਆਪਣੇ ਕੰਮਕਾਰ ਕਰ ਲੈਣ। ਸਪਰੇਆਂ ਦਾ ਸਮਾਂ ਚੱਲਦਾ ਪਿਆ ਜੀ ਹੁਣ, ਸਾਰੇ ਜਣੇ ਆਪਣੀ ਫਸਲਬਾੜੀ ਸਾਂਭਣ ਅਤੇ ਸਪਰੇਆਂ ਕਰਾਉਣ। ਇਹ ਆ ਜੀ ਅੱਜ ਦੀ ਵੀਡੀਓ ਖਨੌਰੀ ਘੱਗਰ ਦਰਿਆ ਤੋਂ ਅੱਜ ਦੀ ਤਾਜ਼ਾ ਅਪਡੇਟ ਜੀ। ਇੰਨਾ ਪਾਣੀ ਘਟਿਆ ਜੀ, ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਪਏ ਆਪਾਂ। ਅਤੇ ਬੂਟੀ ਵੀ ਹੁਣ ਪਾਣੀ ਦੇ ਵਿੱਚ ਬਿਲਕੁਲ ਨਹੀਂ ਆਉਂਦੀ ਪਈ, ਪਾਣੀ ਸਾਫ਼ ਹੈ ਜੀ ਹੁਣ। ਅਤੇ ਲਓ ਥੋੜ੍ਹਾ ਜਿਹਾ ਮੇਰਾ ਚਿਹਰਾ ਵੀ ਵਿਖਾ ਦਿੰਦੇ ਹਾਂ ਵਿੱਚ, ਆਲਾ ਦੁਆਲਾ ਘੁਮਾ ਕੇ ਵਿਖਾ ਦਿੰਦੇ ਹਾਂ। ਇਹ ਸੀ ਅੱਜ ਦੀ ਵੀਡੀਓ ਅਤੇ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਵਾਸਤੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।